ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ ਵੀਰ ਜੀ, ਜਿੱਦਾਂ ਕਿ ਭਰਾੜੀਵਾਲ ਸ਼ੀਲਡ ਉੱਡੀ ਸੀ, ਠੀਕ ਹੈ ਜੀ, ਅਸੂ ਚ, ਤੇ ਫਸਟ, ਸੈਕਿੰਡ, ਥਰਡ ਜਿੱਦਾਂ ਕਿ ਜਿਨ੍ਹਾਂ ਦੇ ਵੀ ਨਾਮ ਆਏ ਨੇ, ਸਾਰੇ ਵੀਰਾਂ ਨਾਲ ਮੁਲਾਕਾਤ ਕਰਾਵਾਂਗੇ ਤੇ ਸਾਰੇ ਉਸਤਾਦ ਸਾਹਿਬਾਨ ਜੀ, ਚੇਅਰਮੈਨ ਸਾਹਿਬ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਦੇ ਆ। ਜਿੱਦਾਂ ਕਿ ਆਪਣੀ ਛੀਨਾ ਗਰੁੱਪ ਤੋਂ ਸ਼ੀਲਡ ਉਡਾਈ ਗਈ ਸੀ, ਠੀਕ ਹੋ ਗਿਆ ਵੀਰ ਜੀ? ਤੇ ਜਿਨ੍ਹਾਂ ਦੇ ਫਸਟ, ਸੈਕਿੰਡ ਨਾਮ ਆਏ ਨੇ, ਉਹ ਸਾਰੇ ਤੁਹਾਡੇ ਮੁਲਾਕਾਤ ਕਰਾਉਂਦੇ ਆ ਸਾਰੇ ਵੀਰਾਂ ਨਾਲ ਤੇ ਦੱਸਦੇ ਆ ਤੁਹਾਨੂੰ ਕਿਹਨਾਂ ਦੇ ਫਸਟ, ਸੈਕਿੰਡ ਪ੍ਰਾਈਜ਼ ਆਏ ਨੇ। ਆਓ ਜੀ, ਲੈ ਚੱਲਦੇ ਆ ਅੱਗੇ।
ਰਿੰਕੂ ਢੋਲੀਆ। ਆ ਜਿੰਨਾ ਜਿੰਨਾ ਦੇ ਇਨਾਮ ਆਏ ਨੇ, ਜਿਹੜਾ ਵੀ ਆ ਸਾਡੇ ਹਰ ਵਾਰੀ ਆਉਂਦੇ ਨੇ ਰਿੰਕੂ ਢੋਲੀਆ, ਰਿੰਕੂ ਢੋਲੀਆ ਉਸਤਾਦ ਨਵੀਂ ਆਬਾਦੀ ਤੋਂ, ਜਿਨ੍ਹਾਂ ਨੇ ਨਾਲ ਲਿਜਾਣਾ, ਇਹ ਬਿਲਕੁਲ ਘਰ ਛੱਡ ਕੇ ਆਣਗੇ। ਜਿੰਨਾ ਜਿੰਨਾ ਦੇ ਨਾਮ ਹੈਗੇ ਨੇ, ਕੋਈ ਵੀ ਜਿਹੜਾ ਵੀ ਕਹੇ ਤੇ ਨਾਲ ਜਾਣਗੇ। ਬੱਚੀ ਸਾਰੇ ਆ ਆ ਬੋਬੀ ਸਾਹਿਬ।
ਹਾਂਜੀ ਹਾਂਜੀ ਆ। ਇਹ ਆਪਣੇ ਗੁਰਮੀਤ ਉਸਤਾਦ ਹੋਣੀ, ਫਤਿਹ ਸਿੰਘ ਕਲੋਨੀ।
ਆ ਲੋ ਜੀ, ਆਪਣੇ ਰਿੰਕੂ ਜੀ।
ਉਸਤਾਦ ਜੀ, ਆਪਣੇ ਰਿੰਕੂ ਉਸਤਾਦ ਜੀ ਹੁਣੀ, ਠੀਕ ਹੈ ਜੀ, ਕਮਾਂਡ ਸਾਂਭੀ ਆ ਢੋਲ ਦੀ, ਠੀਕ ਹੈ ਜੀ। ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਠੀਕ ਹੈ ਜੀ। ਇੱਧਰ ਆਪਣੇ ਲੱਡੂ ਉਸਤਾਦ ਜੀ, ਇੱਧਰ ਕਸਤੂਰੀ ਉਸਤਾਦ ਜੀ, ਇੱਧਰ ਆਪਣੇ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਇੱਧਰ ਚੇਅਰਮੈਨ ਸਾਹਿਬ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ, ਇੱਧਰ ਝਣਕੇ ਉਸਤਾਦ ਜੀ ਹੁਣੀ, ਠੀਕ ਹੈ ਜੀ। ਇੱਧਰ ਆਪਣੇ ਅਵਤਾਰ ਵੀਰ ਜੀ ਹਵੇਲੀ ਵਾਲੇ, ਠੀਕ ਹੈ ਜੀ। ਇੱਧਰ ਰੋਕੀ ਉਸਤਾਦ ਜੀ ਹੁਣੀ, ਇੱਧਰ ਮੱਖਣ ਉਸਤਾਦ ਜੀ ਹੁਣੀ, ਇੱਧਰ ਬਾਬਾ ਜੀ ਟੋਨੀ ਬਾਬਾ ਜੀ ਹੁਣੀ, ਠੀਕ ਹੈ ਜੀ। ਇੱਧਰ ਮੁਲਾਜ਼ਮ ਸਾਹਿਬ ਆਪਣੇ, ਇੱਧਰ ਸ਼ਿੰਦਰ ਵੀਰ ਜੀ ਆਪਣੇ, ਠੀਕ ਹੈ ਜੀ। ਤੇ ਇੱਧਰ ਸਾਰੇ ਆਏ ਹੋਏ ਸੱਜਣ ਵੀਰ, ਠੀਕ ਹੈ ਜੀ,
ਤੁਹਾਨੂੰ ਦੂਜੇ phone ਤੋਂ ਕਰਦਾ ਮੈਂ, ਮੁਲਾਜ਼ਮ ਸਾਹਿਬ ਦੇ ਫੋਨ ਤੋਂ।
ਸਾਰਿਆਂ ਦਾ welcome ਕਰਦੇ ਆ ਜੀ। ਇਹ ਆਪੂ ਵੀਰ ਆਪਣਾ, ਜਸਪ੍ਰੀਤ ਵੀਰ, ਬਾਊ ਵੀਰ ਜੀ, ਲੱਕੀ ਵੀਰ ਜੀ, ਠੀਕ ਹੈ ਜੀ। ਇਹ ਸੋਨੂ ਵੀਰ ਜੀ ਆਪਣੇ, ਇਹ ਰਿੰਕੂ ਵੀਰ ਆਪਣਾ। ਜੇ ਕਿਸੇ ਵੀਰ ਦਾ ਨਾਂ ਰਹਿ ਗਿਆ ਹੋਵੇ ਤੇ ਗੁਸਤਾਖੀ ਮਾਫ ਜੀ। ਇਹ ਰਿੰਕੂ ਵੀਰ ਜੀ ਹੁਣਾਂ ਦਾ ਬੇਟਾ। ਹਲੋ ਜੀ, ਜਿੱਦਾਂ ਕਿ ਪੰਜ ਸ਼ੀਲਡਾਂ ਬਣਵਾਈਆਂ ਗਈਆਂ ਨੇ, ਠੀਕ ਹੋ ਗਿਆ ਜੀ।
ਲੱਕੀ ਸ਼ਗਿਰਦ ਮੁਲਾਜ਼ਮ ਸਾਹਿਬ ਨਹੀਂ ਨਹੀਂ ਬਾਜਵਾ ਸਾਹਿਬ।
ਆ ਲੋ ਜੀ, ਪਹਿਲਾ ਨਾਮ ਫਸਟ, ਸੈਕਿੰਡ, ਥਰਡ, ਬਹਾਦਰ ਕਬੂਤਰ ਤੇ ਬਹਾਦਰ ਬੱਚਾ। ਪੰਜ ਸ਼ੀਲਡਾਂ ਬਣਾਈਆਂ ਜੀ ਤੇ ਬਹੁਤ ਸੋਹਣੀਆਂ ਸ਼ੀਲਡਾਂ ਬਣਵਾਈਆਂ ਜੀ, ਠੀਕ ਹੈ ਜੀ। ਸੱਤਵਾਂ ਟੂਰਨਾਮੈਂਟ ਹੋਇਆ ਸੀ ਜੀ ਐਰਕੀ ਅੱਸੂ ਦੇ ਵਿੱਚ, ਜਿਹੜਾ ਟੂਰਨਾਮੈਂਟ ਹੋਇਆ, ਸੱਤਵਾਂ ਟੂਰਨਾਮੈਂਟ ਹੋਇਆ ਸੀ ਜੀ। ਹਾਂ ਹਾਂਜੀ ਉਸਤਾਦ ਜੀ, ਬੱਬੂ ਉਸਤਾਦ ਜੀ ਬੋਲਿਓ।
ਹਾਂਜੀ, ਆਜੋ।
ਤੀਸਰਾ।
ਤੀਸਰਾ ਨਾਮ ਬੋਬੀ ਉਸਤਾਦ ਸੂਰ ਮੰਡੀ ਦੀ ਪਾਰਟੀ, ਉਹਦਾ ਸ਼ਾਗਿਰਦ ਹੈ, ਉਹਨੂੰ ਤੀਸਰਾ ਨਾਮ ਇੱਕੀ ਹਜ਼ਾਰ ਰੁਪਈਆ ਜੀ। ਨਾਲ
ਬਹੁਤ ਬਹੁਤ ਮੁਬਾਰਕਾਂ ਵੀਰ ਹੁਣਾਂ ਨੂੰ,
ਇੱਕੀ ਹਜ਼ਾਰ ਰੁਪਈਆ ਤੀਸਰਾ ਨਾਮ।
ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ ਹੁਣਾਂ ਨੂੰ ਤੇ ਵੀਰ ਜੀ ਹੁਣਾਂ ਦੀ ਸਾਰੀ ਪਾਰਟੀ ਨੂੰ।
ਦੂਸਰਾ ਨਾਮ ਬਾਜਵਾ ਗਰੁੱਪ ਤੋਂ ਕੁਲਤਾਰ ਸਾਹਿਬ ਬਾਜਵਾ, ਇਹਨਾਂ ਦੀ ਪਾਰਟੀ ਚੋਂ ਲੱਕੀ ਨਰਾਇਣਗੜ੍ਹ ਤੋਂ ਇਕੱਤੀ ਹਜ਼ਾਰ ਰੁਪਈਆ ਜੀ। ਆਇਓ।
ਹਲੋ ਜੀ, ਲੱਕੀ ਵੀਰ ਜੀ ਦਵਾਈਆਂ ਵਾਲਿਆਂ ਤੋਂ, ਬਾਜਵਾ ਗਰੁੱਪ ਤੇ ਉਸਤਾਦ ਰੋਕੀ ਜੀ ਚੁੰਨੀਆਂ ਵਾਲੇ, ਠੀਕ ਹੈ ਜੀ, ਉਹਨਾਂ ਦਾ ਖਲੀਫਾ, ਠੀਕ ਹੈ ਜੀ, ਮੇਰਾ ਗੁਰ ਭਾਈ। ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਨੂੰ ਸਾਰੀ ਪਾਰਟੀ ਨੂੰ ਤੇ ਸਾਰਿਆਂ ਨੂੰ, ਸਾਰੇ ਪਲੇਅਰਾਂ ਨੂੰ ਤੇ ਆਲ ਉਸਤਾਦ ਸਾਹਿਬਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਾਜਵਾ ਗਰੁੱਪ ਵੱਲੋਂ।
ਬੱਚੇ ਦਾ ਨਾਮ ਛੀਨਾ ਗਰੁੱਪ ਚੋਂ ਸੋ- ਸੋਨੂ ਬੱਬਰ ਜੂਲਰ, ਸੋਨੂ ਬੱਬਰ ਜੂਲਰ ਅਵਤਾਰ ਲਿਆ ਰਿਹਾ। ਹਲੋ ਅਵਤਾਰ ਜੀ।
ਫੀਲਡ ਬਰੋ ਕਰ। ਇਹੀ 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 ਹੈ।
ਇਹ ਕਿੰਨਾ ਦਾ ਉਸਤਾਦ ਜੀ?
ਇਹ ਸੋਨੂ ਬੱਬਰ ਜੁਐਲਰ ਦਾ
ਛੀ- ਅਹ ਸੋਨੂ ਬੱਬਰ ਜੂਲਰ, ਛੀਨਾ
ਸੋਨੂ ਭਾਜੀ।
ਹਿੱਟ ਬੱਚਾ, ਹਿੱਟ ਬੱਚਾ।
ਗਰੁੱਪ, ਛੀਨਾ ਗਰੁੱਪ ਵੱਲੋਂ ਇਕੱਤੀ ਸੌ ਰੁਪਿਆ ਤੇ ਜਿਹੜਾ ਇੱਕੀ ਸੌ ਰੁਪਏ ਲਾਂਚ ਕੀਤਾ ਜੀ ਅਵਤਾਰ ਨੇ ਆਪਣੇ ਵੱਲੋਂ।
ਆ ਠੀਕ ਹੈ ਜੀ।
ਆ ਲੈ
ਆ ਲੋ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸੋਨੂ ਵੀਰ ਜੀ ਹੁਣਾਂ ਨੂੰ। ਆ ਲੋ ਜੀ,
ਆ ਜਾਓ, ਆ ਜਾਓ, ਹਿੱਟ ਉਹ ਹਿੱਟ ਲੁੱਟ ਲਓ ਆ ਕੇ, ਹਿੱਟ ਡਬਲ ਮੋਰ ਸਾਰੇ ਨਾਮ। ਹਿੱਟ ਨਾਮ ਇਕੱਤੀ ਸੌ ਰੁਪਿਆ ਛੀਨਾ ਗਰੁੱਪ ਤੋਂ,
ਆ ਲੋ ਜੀ, ਆ ਲੋ ਜੀ।
ਆ ਬੱਬੂ ਸਾ ਚੇਅਰਮੈਨ ਵੱਲੋਂ ਹਿੱਟ ਕਬੂਤਰ, ਰਾਜੂ ਉਸਤਾਦ ਕੁਲਫੀ ਵਾਲੇ ਵੱਲੋਂ ਹਿੱਟ ਕਬੂਤਰ, ਹਿੱਟ ਡਬਲ ਮੋਰ ਬਾਬਾ ਫਰੂਟ ਵਾਲੇ ਦੇ ਇਕਵੰਜਾ ਸੌ ਰੁਪਿਆ ਨੰਨੂ ਵੱਲੋਂ, ਜਿਹੜਾ ਕਿ ਛ- ਛੀਨਾ ਗਰੁੱਪ ਵੱਲੋਂ ਲਾਂਚ ਕੀਤਾ ਨੰਨੂ ਨੇ, ਇਕਵੰਜਾ ਸੌ ਰੁਪਿਆ ਉਹਦੇ ਵੱਲੋਂ ਜੀ।
ਜੱਜ ਵੀਰ ਜੀ ਫੜੀ ਜਾਓ ਪਹਿਲੇ ਨਾਮ, ਫਿਰ ਇੱਕ ਵਾਰੀ ਅਨਾਉਂਸ ਕਰਦੇ ਆ। ਆ ਠੀਕ ਹੋ ਗਿਆ ਜੀ। ਆ ਲੋ ਜੀ,
ਅੱਜ ਹਿੱਟ ਹੀ ਹਿੱਟ ਸਾਰੇ ਲੁੱਟ ਕੇ ਲੈ ਗਿਆ ਜੇ ਬਾਬਾ ਫਰੂਟ ਵਾਲਾ।
ਜੱਜ ਜੱਜ ਵੀਰ ਜੀ ਨੇ ਜਿੱਦਾਂ ਕਿ ਅੱਗੇ ਵੀ ਬਹੁਤ ਸ਼ੀਲਡਾਂ ਤੇ ਕਬਜ਼ਾ ਕੀਤਾ ਐਰਕੀ ਅਸੂ ਦੇ ਵਿੱਚ ਹਿੱਟ ਕਬੂਤਰ ਦੇ, ਤੇ ਇਸ ਟੂਰਨਾਮੈਂਟ 'ਚ ਵੀ ਵੀਰ ਜੀ ਹੁਣਾਂ ਦੀ ਹਿੱਟ ਪਈ ਸੀ ਤੇ ਇਸ ਸ਼ੀਲਡ ਤੇ ਵੀ ਕਬਜ਼ਾ ਕੀਤਾ ਵੀਰ ਜੀ ਹੁਣਾਂ ਨੇ। ਤੇ ਵੀਰ ਜੀ ਹੁਣਾਂ ਨੂੰ ਤੇ ਬਾਬਾ ਜੀ ਨੂੰ, ਬਾਬਾ ਜੀ ਫਰੂਟ ਵਾਲਿਆਂ ਨੂੰ, ਆਪਣੇ ਵੱਡੇ ਉਸਤਾਦ ਜੀ ਮਾਨਯੋਗ ਜੀ ਸਰਦਾਰ ਮਨਜੀਤ ਸਿੰਘ ਜੀ ਬੋਵੀ ਉਸਤਾਦ ਜੀ ਉਹਨਾਂ ਨੂੰ, ਬਿੱਲੇ ਵੀਰ ਜੀ ਉਹਨਾਂ ਨੂੰ, ਆਸਟ੍ਰੇਲੀਆ ਵਾਲਿਆਂ ਨੂੰ ਤੇ ਸਿੰਮੂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਚਲੋ ਜੀ, ਫਸਟ ਨਾਮ ਨਿੱਕਾ ਦੁਬਈ ਤੋਂ ਕਸਤੂਰੀ ਉਸਤਾਦ ਪਾਰਟੀ, ਲੱਡੂ ਉਸਤਾਦ ਦਾ ਸ਼ਾਗਿਰਦ ਨਿੱਕਾ, ਇਕਵੰਜਾ ਹਜ਼ਾਰ ਰੁਪਈਆ ਜੀ, ਇਕਵੰਜਾ ਹਜ਼ਾਰ ਰੁਪਈਆ ਜੀ ਫਸਟ ਨਾਮ।
ਲੋ ਜੀ, ਨਿੱਕੇ ਵੀਰ ਹੁਣਾਂ ਨੂੰ ਤੇ ਨਿੱਕੇ ਵੀਰ ਜੀ ਹੁਣਾਂ ਦੀ ਸਾਰੀ ਪਾਰਟੀ ਨੂੰ, ਲੱਡੂ ਉਸਤਾਦ ਜੀ ਹੁਣਾਂ ਨੂੰ, ਆਪਣੇ ਮਾਨਯੋਗ ਜੀ ਵੱਡੇ ਉਸਤਾਦ ਜੀ ਕਸਤੂਰੀ ਉਸਤਾਦ ਜੀ ਹੁਣੀ, ਠੀਕ ਹੈ, ਗੁਰਮੀਤ ਉਸਤਾਦ ਜੀ ਹੁਣਾਂ ਨੂੰ ਤੇ ਸਾਰੇ ਆਈ ਹੋਈ ਵੀਰ ਹੁਣਾਂ ਦੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਬਾਜਵਾ ਗਰੁੱਪ ਵੱਲੋਂ, J D S P B zero two ਵੱਲੋਂ ਤੇ ਆਲ ਅੰਮ੍ਰਿਤਸਰ ਕਬੂਤਰਬਾਜ਼ ਖਿਡਾਰੀ ਵੀਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਲੋ ਜੀ ਵੀਰ ਜੀ, ਜਿੱਦਾਂ ਕਿ ਅਸੂ ਦੇ ਵਿੱਚ ਸ਼ੀਲਡ ਉਡਵਾਈ ਸੀ ਵੀਰ ਜੀ ਹੁਣਾਂ ਨੇ, ਤੇ ਛੀਨਾ ਗਰੁੱਪ ਦੀ ਸਾਰੀ ਟੀਮ ਆਪਣੇ ਨਾਲ ਮੌਜੂਦ ਨੇ, ਠੀਕ ਹੈ ਜੀ। ਤੇ ਬਹੁਤ ਵਧੀਆ ਸਹਿਯੋਗ ਦਿੰਦੇ ਨੇ ਸਾਰੇ ਵੀਰ, ਇਦਾਂ ਹੀ ਸ਼ੀਲਡਾਂ ਉਡਾਉਂਦੇ ਰਹਿਣ ਤੇ ਇਦਾਂ ਹੀ ਵੱਧ ਚੜ ਕੇ ਇਨਾਮ ਦਿੰਦੇ ਰਹਿਣ। ਐਰਕੀ ਪਹਿਲੀ ਵਾਰੀ ਆਪਣੇ ਕੋਲ ਪੰਜਾਹ ਛੱਤਾਂ ਹੋਈਆਂ ਅਸੂ 'ਚ, ਠੀਕ ਹੋ ਗਿਆ ਬਾਬਾ ਜੀ? ਤੇ ਅਗਲੀ ਵਾਰੀ ਵੀ ਸਾਰੇ ਵੀਰ ਵੱਧ ਚੜ ਕੇ ਹਿੱਸਾ ਲਿਓ। ਹੋ ਗਿਆ ਜੀ, ਜਿੱਦਾਂ ਕਿ ਹਰ ਸਾਲ ਇਦਾਂ ਹੀ ਸਹਿਯੋਗ ਦਿੰਦੇ ਰਹਿਣ ਵੀਰ ਜੀ ਹੁਣੀ, ਤੇ ਆਪਣੇ ਕੋਲੋਂ ਵੀ ਇਨਾਮ ਦਿੱਤੇ ਨੇ ਵੀਰ ਜੀ ਹੁਣਾਂ ਨੇ। ਜਿੱਦਾਂ ਜਿੱਦਾਂ ਵੀਰ ਜੀ ਹੁਣਾਂ ਨੇ ਅਨਾਉਂਸ ਕੀਤੇ ਸੀ, ਉਹ ਸਾਰੇ ਇਨਾਮ ਪਹੁੰਚਦੇ ਕੀਤੇ ਨੇ ਵੀਰ ਜੀ ਹੁਣਾਂ ਨੇ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਇਦਾਂ ਹੀ ਮਹਾਰਾਜ ਕਿਰਪਾ ਰੱਖਣ ਇਹਨਾਂ ਦੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮਹਾਰਾਜ ਇਹਨਾਂ ਨੂੰ ਤੇ ਚੜ੍ਹਦੀ ਕਲਾ 'ਚ ਰਹਿਣ। ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਹਾਂਜੀ ਉਸਤਾਦ ਜੀ। ਹਾਂਜੀ ਲੱਡੂ ਉਸਤਾਦ ਜੀ, ਨਵੇਂ ਕਬੂਤਰਬਾਜ਼ ਖਿਡਾਰੀ ਵੀਰਾਂ ਨੂੰ ਕੋਈ ਸੁਨੇਹਾ?
ਸਭ ਵਧੀਆ ਜੀ।
ਹਾਂਜੀ ਕਸਤੂਰੀ ਉਸਤਾਦ ਜੀ।
ਹਾਂਜੀ, ਬਹੁਤ ਵਧੀਆ ਜੀ। ਇਦਾਂ ਹੀ ਸਾਰੇ ਮਿਹਨਤਾਂ ਕਰੋ, ਸਾਰਿਆਂ ਨੂੰ ਫਲ ਮਿਲੇਗਾ। ਜਿੱਦਾਂ ਮਰਜ਼ੀ ਮਿਹਨਤ ਕਰੋਗੇ ਤੇ ਫਲ ਮਿਲੇਗਾ, ਵੈਸੇ ਨਹੀਂ।
ਬਿਲਕੁਲ ਜੀ, ਬਿਲਕੁਲ।
ਜੇਠ ਦੀਆਂ ਆ ਰਹੀਆਂ, ਉਹਦੇ ਵਿੱਚ ਮੈਂ ਵਾਅਦਾ ਕੀਤਾ ਸੀਗਾ, ਸਾਰਿਆਂ ਨੂੰ ਕਿਹਾ ਸੀਗਾ ਕਿ ਜਿੰਨੇ ਵੀ ਮੇਰੇ ਨਾਲ ਮੈਂਬਰ ਚੱਲਦੇ ਨੇ, all member, all Amritsar Pigeon Flying Club ਦੇ ਮੈਂਬਰ ਜਿੰਨੇ ਵੀ ਹੈਗੇ ਨੇ, ਐਤਕੀ ਸਾਰੇ ਗਿਆਰਾਂ ਕਬੂਤਰਾਂ ਦੀ ਤਿਆਰੀ ਕਰਨ, ਇੱਕ ਜਾਂ ਦੋ ਸ਼ੀਲਡਾਂ ਅਸੀਂ ਜ਼ਰੂਰ ਗਿਆਰਾਂ ਕਬੂਤਰਾਂ ਦੀ ਐਤਕੀ ਸਾਰਿਆਂ ਨੂੰ ਉਡਾ ਕੇ ਦੱਸਣੀਆਂ। ਸਾਰੇ ਹੀ ਕਹਿ ਰਹੇ ਕਿ ਗਿਆਰਾਂ ਗਿਆਰਾਂ ਲਈ ਉਡਾਓ ਤੇ ਗਿਆਰਾਂ ਗਿਆਰਾਂ ਲਈ ਉੱਡੇਗੀ ਜ਼ਰੂਰ, ਭਾਵੇਂ ਇੱਕ ਉੱਡੇ ਤੇ ਭਾਵੇਂ ਦੋ ਉੱਡਣ, ਸ਼ੀਲਡਾਂ ਉੱਡਣਗੀਆਂ ਜ਼ਰੂਰ ਗਿਆਰਾਂ ਕਬੂਤਰਾਂ ਦੀ। ਜਿੰਨੇ ਵੀ ਮੇਰੇ ਕਬੂਤਰਬਾਜ਼ ਹੈਗੇ ਨੇ, ਗਿਆਰਾਂ ਗਿਆਰਾਂ ਕਬੂਤਰਾਂ ਦੀ ਤਿਆਰੀ ਕਰਕੇ ਆਉਣਾ ਐਤਕੀ ਸਾਰੇ।